ਸਭ ਤੋਂ ਪਹਿਲਾਂ ਤਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤੇਗ ਬਹਾਦਰ ਸਿਮਰਿਆ, ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਤੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਜਿਹੜਾ ਆਪਣਾ ਬਲੀਦਾਨ ਦਿੱਤਾ ਉਹਨਾਂ ਨੇ ਦਿੱਲੀ ਜਾ ਕੇ ਚਾਂਦਨੀ ਚੌਂਕ ਦੇ ਵਿੱਚ, ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੇ ਸ਼ਹੀਦੀ ਜਿਹੜੀ ਹੈ ਉਹਨਾਂ ਦੀ ਵੀ ਨਾਲ ਸ਼ਹੀਦੀ ਹੋਈ। ਤੇ ਜਿੱਥੇ ਆਪਾਂ ਇਕੱਲੇ ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ ਸਾਰੇ ਸੂਬਿਆਂ ਦੇ ਵਿੱਚ ਉੱਥੋਂ ਦੀਆਂ ਤਕਰੀਬਨ ਜਿੱਥੇ ਜਿੱਥੇ ਬਹੁਤ ਗਿਣਤੀ ਦੇ ਵਿੱਚ ਸਾਡੇ ਸਿੱਖ ਬੈਠੇ ਹੋਏ ਨੇ ਤੇ ਜਿੱਥੇ ਘੱਟ ਵੀ ਨੇ ਉੱਥੋਂ ਦੇ ਵੀ ਤਕਰੀਬਨ ਜਿਹੜੇ ਆ ਸਾਰੇ ਸੀਐਮ ਤੇ ਆਪਣੇ ਆਪਣੇ ਰਾਜਾਂ ਦੇ ਉਹ ਕਰ ਰਹੇ ਨੇ, ਸਾਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰ ਰਹੇ ਨੇ। ਉਹਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈ ਬਹੁਤ ਹੀ ਸਤਿਕਾਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਉੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਾਰੇ ਸਿੱਖੀ ਦਾ ਜਿਹੜਾ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ, ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦਾ 350 ਸਾਲਾ ਗੁਰਤਾ ਗੱਦੀ ਸ਼ਤਾਬਦੀ ਵੀ ਆਪਾਂ ਮਨਾ ਰਹੇ ਹਾਂ। ਤੇ ਜਿੱਥੇ ਅੱਜ ਜਿਹੜੀ ਹੈ ਆਹ ਜਿਹੜਾ ਆਪਣੇ ਪ੍ਰੋਗਰਾਮ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਇਹਨਾਂ ਨੇ ਜਗ੍ਹਾ ਦਾ ਜਿਹੜਾ ਸੀ ਉਹ ਮੰਗ ਕੀਤੀ ਸੀ ਤੇ ਉਹ ਜਗ੍ਹਾ ਜਿਹੜੀ ਹੈ ਇੱਥੇ ਆਪਣੇ ਗੁਰੂ ਕਾ ਬਾਗ ਛਾਉਣੀ Budha Dal 'ਚ ਤੇ ਰੇਲਵੇ ਸਟੇਸ਼ਨ ਦੇ ਸਾਹਮਣੇ ਹੀ ਹੈ। ਇਹ ਜਗ੍ਹਾ ਇਹਨਾਂ ਨੂੰ ਜਿਹੜੀ ਹੈ ਪੰਡਾਲ ਵਾਸਤੇ, ਧਾਰਮਿਕ ਪ੍ਰੋਗਰਾਮਾਂ ਵਾਸਤੇ ਜਿਹੜੀ ਉਹ ਉਹਨੇ ਦਿਨ ਵਾਸਤੇ ਇਹ ਆਪਣੇ ਇੱਥੇ ਸਟੇਜ ਲਾਉਣਗੇ। ਤੇ ਨਾਲ ਹੀ ਉਹ ਵੀ ਸਾਡੀ ਧਾਰਮਿਕ ਰਹੁ ਰੀਤ ਹੈ, ਰਵਾਇਤ ਜਿਹੜੀ ਧਾਰਮਿਕ, ਉਹਦੇ ਮੁਤਾਬਕ ਹੀ ਸਾਰੇ ਜਿਹੜੇ ਹੈ ਇਹਨਾਂ ਨੂੰ ਸਾਰਾ ਦੱਸਿਆ ਵੀ ਇਹ ਪ੍ਰੋਗਰਾਮ ਧਾਰਮਿਕ ਦਾਇਰੇ ਦੇ ਵਿੱਚ ਰਹਿ ਕੇ ਹੀ ਸਾਰੇ ਕਰਨੇ ਨੇ।
ਬਾਬਾ ਜੀ, ਅੱਜ ਇਹ ਆਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਨਾ ਕਰ ਦਿੱਤਾ ਹੈ ਵੀ ਅਸੀਂ ਕੀਰਤਨ ਦਰਬਾਰ ਸੀਸਗੰਜ ਸਾਹਿਬ ਦੇ ਵਿੱਚ ਨਹੀਂ ਸਰਕਾਰ ਨੂੰ ਕਰਨ ਦਾਂਗੇ। ਇਸ ਬਾਰੇ ਕੁਝ?
ਕਿੱਥੇ?
ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ।
ਉਹ ਉਹਨਾਂ ਦਾ ਕੰਮ ਹੈ। ਦੇਖੋ, ਸਾਡੇ ਕੋਲੇ ਤੇ ਇੱਥੇ ਪੰਡਾਲ ਲੱਗਣਾ ਹੈ ਹਨਾ, ਤੇ ਉਹ ਉਹਨਾਂ ਦਾ ਪ੍ਰਬੰਧ ਹੈ, ਇੱਥੇ ਸਾਡਾ ਪ੍ਰਬੰਧ ਹੈ। ਉਹ ਉਹਨਾਂ ਨੇ ਦੇਖਣਾ, ਇੱਥੇ ਅਸੀਂ ਆਪਣੇ ਦੇਖਣਾ।
ਨਿਹੰਗ ਸਿੰਘ ਜਥੇਬੰਦੀਆਂ ਜਿਸ ਤਰ੍ਹਾਂ ਹੋਲਾ ਮਹੱਲਾ ਮੌਕੇ ਮਹੱਲਾ ਨਿਕਾਲਦੀਆਂ ਨੇ ਜਾਂ ਅਲੱਗ-ਅਲੱਗ ਚਮਕੌਰ ਸਾਹਿਬ, ਮੁਕਤਸਰ ਸਾਹਿਬ ਮਹੱਲਾ ਨਿਕਾਲਦੇ, ਕੋਈ ਅਜਿਹੀ ਵੀ ਸੰਭਾਵਨਾ ਹੈ?
ਜੀ। ਹਾਂਜੀ ਹਾਂਜੀ, ਸੰਭਾਵਨਾ ਕਿਉਂ, ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਭ ਦੇ ਸਾਂਝੇ ਨੇ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਨੇ ਦਿੱਲੀ ਦੇ ਸੀਸਗੰਜ ਸਾਹਿਬ ਵਿਖੇ ਜਿਹੜੀ ਉਹਨਾਂ ਨੇ ਸ਼ਹੀਦੀ ਦਿੱਤੀ ਤੇ ਉਹਨਾਂ ਦੀ ਸ਼ਹੀਦੀ ਦੇ ਨੂੰ ਸਮਰਪਿਤ ਸਾਰੇ ਨਿਹੰਗ ਸਿੰਘ ਕੀ ਸਾਰਾ ਖਾਲਸਾ ਪੰਥ, ਉਹਦੇ ਵਿੱਚ ਸਾਰੇ ਆਪਣੇ ਧਰਮਾਂ ਦੇ ਲੋਕ ਜਿਹੜੇ ਆ, ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਸਾਰੇ ਧਰਮਾਂ ਦੇ ਲੋਕ ਆ ਕੇ ਸ਼ਮੂਲੀਅਤ ਕਰਨਗੇ ਉਹਦੇ ਵਿੱਚ, ਸਾਰਿਆਂ ਨੂੰ ਖੁੱਲ੍ਹਾ ਸੱਦਾ। ਤੇ ਨਾਲ ਹੀ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿੱਥੇ ਪੰਜਾਬ ਸਰਕਾਰ ਨੇ ਜਿਹੜਾ ਇਹ ਆਪਣੇ ਇਹਨਾਂ ਨੇ ਰੱਖਿਆ ਵੀ 24 ਤਰੀਕ ਨੂੰ, 23 ਤਰੀਕ ਨੂੰ ਇਹਨਾਂ ਨੇ ਇੱਥੇ ਪ੍ਰੋਗਰਾਮ ਰੱਖੇ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਉਹ ਨਿਹੰਗ ਸਿੰਘ ਫੌਜਾਂ ਵੱਲੋਂ ਇੱਥੇ Budha Dal ਵੱਲੋਂ ਆਰੰਭ ਹੋਣੇ ਨੇ ਤੇ ਉਹਦੇ 'ਚ ਨਮਸਕਾਰ ਕਰਨ ਵਾਸਤੇ ਕੋਈ ਵੀ ਆ ਸਕਦਾ। ਤੇ ਨਾਲ ਜਿਹੜਾ 24 ਤਰੀਕ ਨੂੰ ਜਿਹੜਾ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਉਹਦੇ ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ ਕਰਨਾ, ਨਿਹੰਗ ਸਿੰਘ ਫੌਜਾਂ ਨੇ ਹੀ ਹੈ। ਤੇ ਸਾਰਿਆਂ ਨੂੰ ਬੇਨਤੀ ਹੈ, ਉਹਦੇ 'ਚ ਆਪਣੇ ਪੰਜਾਬ ਸਰਕਾਰ ਨੇ ਵੀ ਸ਼ਮੂਲੀਅਤ ਕਰਨੀ ਹੈ ਤੇ ਨਿਹੰਗ ਸਿੰਘ ਫੌਜਾਂ ਜਿਹੜਾ 24 ਤਰੀਕ ਨੂੰ ਵੀ ਇੱਕ ਨਗਰ ਕੀਰਤਨ ਹੈ ਤੇ ਉਹ ਜਿਹੜਾ ਕੀਰਤਪੁਰ ਸਾਹਿਬ ਤੋਂ ਸੀਸਗੰਜ ਸਾਹਿਬ ਤੱਕ ਇਹਨਾਂ ਨੇ ਆਪਣੇ ਜਿਹੜਾ ਲੈ ਕੇ ਉੱਥੇ ਆਉਣਾ, ਨਮਸਕਾਰ ਕਰਨੀ ਗੁਰੂ ਸਾਹਿਬ ਦੇ ਚਰਨਾਂ 'ਚ। ਤੇ ਉਵੇਂ ਹੀ ਜਿਵੇਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੇਰੀ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਸੀ ਤੇ ਉਹਨਾਂ ਨੇ ਜਿਹੜਾ 29 ਤਰੀਕ ਨੂੰ ਆਪਣੇ ਕਿਹਾ ਸੀ ਵੀ ਬਾਬਾ ਜੀ ਆਪਾਂ, ਪਰ ਜਿਹੜਾ ਸਾਡਾ ਵੀ ਇੱਕ ਨਿਰੋਲ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਤੇ ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਜਿਹੜਾ ਕੀਰਤਪੁਰ ਸਾਹਿਬ ਤੋਂ 29 ਤਰੀਕ ਨੂੰ ਵਿਸ਼ਾਲ ਨਗਰ ਕੀਰਤਨ ਲੈ ਕੇ ਜਿਹੜਾ ਸੀਸਗੰਜ ਸਾਹਿਬ ਤੱਕ ਉੱਥੇ ਆਉਣਾ, ਉਹ ਅਸੀਂ ਪਹਿਲਾਂ ਹੀ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜਾ ਉਹਦਾ ਜਿਹੜਾ ਆਪਣੇ ਐਲਾਨ ਕੀਤਾ ਹੋਇਆ ਤੇ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਸਾਂਝੇ ਤੌਰ ਤੇ ਹੀ ਸਾਰਾ ਉਹ ਪ੍ਰੋਗਰਾਮ ਉਲੀਕਿਆ ਹੋਇਆ। ਸਾਡੇ 'ਚ ਆਪਣੇ ਸੋਕ ਦੀ ਨਹੀਂ ਹੈ ਕੋਈ ਵੀ ਇਹੋ ਜਿਹੀ। ਹੁਣ ਸ਼ਹੀਦੀ ਜਦੋਂ ਜੋੜ ਮੇਲੇ ਹੁੰਦੇ ਨੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਹੁੰਦੇ, ਫਤਿਹਗੜ੍ਹ ਸਾਹਿਬ ਵੱਡੇ ਜੋੜ ਮੇਲੇ ਹੁੰਦੇ ਨੇ ਜਿਹੜੇ ਚਮਕੌਰ ਸਾਹਿਬ ਵਿਖੇ, ਤੇ ਉਦੋਂ ਸ਼ਹੀਦੀ ਜਿਹੜੇ ਆ ਆਪਣੇ ਜੋੜ ਮੇਲੇ ਹੁੰਦੇ ਨੇ ਤੇ ਉਦੋਂ ਸਾਰੀਆਂ ਲਾਈਟਾਂ ਉਦੋਂ ਨਹੀਂ ਲੱਗਦੀਆਂ, ਉਹਦੇ ਤੋਂ ਜ਼ਿਆਦਾ ਤਾਂ ਨਹੀਂ ਨਾ ਹੁੰਦਾ। ਉਹ ਵੀ ਉੱਥੇ ਵੀ ਤਾਂ ਸਾਰੇ ਲੱਗਦੀਆਂ ਹੀ ਹੈ, ਪਰ ਫਿਰ ਵੀ ਜੇ ਕੋਈ ਲੱਗਦਾ ਹੈ ਤੇ ਫਿਰ ਉਹ AkalTakht ਸਾਹਿਬ ਤੋਂ ਆਪਣੇ ਉਹ ਕੋਈ ਕਰ ਸਕਦੇ ਨੇ, ਆਪਣੇ ਉਹਦੇ ਮੁਤਾਬਕ ਚੱਲ ਪਾਂਗੇ, ਪਰ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।